ਤਾਂ ਕਾਂਗਰਸੀਆਂ ਨੇ ਮੇਰੀ ਬਾਂਹ ਫੜੀ। ਦੂਸਰੀ ਵਾਰ, ਤੀਸਰੀ ਵਾਰ ਮੈਂ ਪਾਰਟੀ ਚੋਂ ਜਿੱਤਿਆ। ਇੱਕ ਵਾਰ ਆਪੋਜੀਸ਼ਨ ਲੀਡਰ ਬਣਿਆ, ਫਿਰ ਮੰਤਰੀ ਬਣਿਆ, ਮੁੱਖ ਮੰਤਰੀ ਬਣਿਆ। ਇਸ ਗੇਮ ਦੇ ਵਿੱਚ ਕੱਢਣ ਪਾਉਣ ਨੂੰ ਕੁਝ ਨਹੀਂ ਹੈ। ਸਤਿ ਸ੍ਰੀ ਅਕਾਲ ਦਾ ਭੂਸਾ ਹੈ, ਜਿਹੜਾ ਤੁਹਾਨੂੰ ਵੀ ਖਿੱਚੀ ਫਿਰਦਾ, ਮੈਨੂੰ ਵੀ ਖਿੱਚੀ ਫਿਰਦਾ। ਕੋਈ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਦਾ ਮਾਰਿਆ ਹੋਇਆ ਫਿਰੀ ਜਾਂਦਾ ਸਾਰਾ ਦਿਨ, ਅਗਲੀ ਵੀ ਲੜਨੀ ਹੈ, ਫਿਰ ਘਰ ਵੇਚ ਕੇ ਲਾਉਂਦੇ ਆ। ਮੈਂ ਆਪਣੇ 15 ਕਿੱਲੇ ਵੇਚ ਚੁੱਕਿਆ ਹੁਣ ਤੱਕ ਖਰੜ ਦੀ ਜ਼ਮੀਨ। ਆ ਇਹ ਇਲੈਕਸ਼ਨਾਂ ਵਿੱਚ ਵੀ ਇੱਕ ਬੜਾ ਕੀਮਤੀ ਪਲਾਟ ਵੇਚਿਆ, ਜਿਹੜਾ ਕਿ ਇਲੈਕਸ਼ਨਾਂ ਵਿੱਚ ਲੱਗਦਾ ਹੈ। ਸਰਪੰਚਾਂ ਨੂੰ ਵੀ ਵੇਚਣਾ ਪੈਂਦਾ ਕੁਝ ਨਾ ਕੁਝ, ਜਾਂ ਆਪਣੀ ਜ਼ਮੀਨ ਦੇ ਕਮਾਏ ਹੋਏ ਪੈਸੇ ਲਾਣੇ ਪੈਂਦੇ ਹੈ। ਸਿਰਫ ਸਤਿ ਸ੍ਰੀ ਅਕਾਲ ਦਾ ਹੀ ਭੂਸਾ ਹੈ। ਪ੍ਰਧਾਨ ਜੀ ਸਤਿ ਸ੍ਰੀ ਅਕਾਲ, ਪ੍ਰਧਾਨ ਜੀ ਸਤਿ ਸ੍ਰੀ ਅਕਾਲ, ਉਰੇ ਤੱਕ ਲਿਆ ਹੈ। ਇਸ ਤਰ੍ਹਾਂ ਹੀ ਸਰਪੰਚਾਂ ਨਾਲ ਹੁੰਦੀ ਹੈ। ਜੇ ਕੰਮ ਹੋ ਗਿਆ, ਜਿਹਦਾ ਹੋ ਗਿਆ ਉਹਦੀ ਗਰੰਟੀ ਨਹੀਂ ਹੈ ਬਈ ਉਹਨੇ ਤੁਹਾਡੀ ਮਦਦ ਕਰਨੀ ਕਿ ਨਹੀਂ। ਜਿਹਦਾ ਨਾ ਹੋਇਆ, ਉਹਦਾ ਪੱਕਾ ਪਤਾ ਵੀ ਇਹਨੇ ਮਦਦ ਨਹੀਂ ਕਰਨੀ। ਉਹ ਜਿਹਦੇ 10 ਹੋ ਜਾਂਦੇ, ਉਹ 11ਵੇਂ ਪਰ ਆਕੜ ਜਾਂਦਾ ਕਿ ਮੇਰਾ 11ਵਾਂ ਨਹੀਂ ਹੋਇਆ। ਐ ਤੁਹਾਡਾ ਜਿਹੜਾ ਲੈਵਲ ਹੈ, ਸਰਪੰਚੀ ਯਾਰ, ਪੰਚੀ ਯਾਰ, MC ਜਾਂ ਬਲਾਕ ਸੰਮਤੀ, ਇਹਦੇ ਪਤਾ ਬੰਦਾ ਇੰਨੇ ਚ ਰੁੱਸ ਜਾਂਦਾ ਤਾਂ ਫਲਾਣੀ ਜਗ੍ਹਾ ਮੇਰੀ ਸਤਿ ਸ੍ਰੀ ਅਕਾਲ ਨਹੀਂ ਸੁਣੀ। ਮੈਂ ਤਿੰਨ ਵਾਰ MC ਬਣਿਆ, ਦੂਈ ਵਾਰ ਬਣਨਾ ਵੀ ਸਰਪੰਚ ਔਖਾ ਹੈ, ਕਿਉਂਕਿ ਬਹੁਤ ਸਾਂਭ ਕੇ ਰੱਖਣੇ ਪੈਂਦੇ। ਸੋ ਇਹ ਹੈ ਇੱਕ ਝਟਕਾ ਲੱਗੀ ਵੀ ਆਪਾਂ ਨੂੰ, ਪਰ ਇਹਦੇ ਵਿੱਚ ਇੱਜ਼ਤ ਹੈ ਜਿਹੜੀ, ਉਹ ਮੁੱਲ ਨਹੀਂ ਮਿਲਦੀ। ਮੇਰੇ ਨਾਲੋਂ ਪਤਾ ਨਹੀਂ ਕਿੰਨੇ ਲੋਕਾਂ ਕੋਲ, ਬਲਕਿ ਸਾਰਿਆਂ ਕੋਲੇ ਜ਼ਮੀਨ ਜ਼ਿਆਦਾ ਹੋਣੀ, ਕਿਉਂਕਿ ਮੇਰੇ ਪਤਾ ਹੈ ਹੀ ਨਹੀਂ ਨਾ, ਜ਼ਿਆਦਾ ਹੀ ਹੋਊਗੀ ਕੋਈ ਪਤਾ। ਮੇਰੇ ਨਾਲੋਂ ਆ ਤੁਹਾਡੇ ਨਾਲੋਂ ਬਹੁਤ ਅਮੀਰ ਬੈਠੇ ਆ। ਪੈਸਾ ਕੰਜਰਾਂ ਦੇ ਘਰ ਵੀ ਬਹੁਤ ਹੁੰਦਾ ਹੈ, ਲੇਕਿਨ ਪੰਚੀ, ਸਰਪੰਚੀ, ਬਲਾਕ ਸੰਮਤੀ ਮੈਂਬਰ, ਜ਼ਿਲ੍ਹੇ ਦਾ ਪ੍ਰਧਾਨ, ਬਲਾਕ ਦਾ ਪ੍ਰਧਾਨ, ਇਹ ਚੀਜ਼ਾਂ ਕਿਤੇ ਨਹੀਂ ਲੱਭਦੀਆਂ। ਇਹ ਇੱਜ਼ਤ ਹੈ। ਜਿਹੜਾ ਇੱਜ਼ਤ ਕਮਾ ਕੇ ਜਾਂਦਾ ਹੈ, ਲੋਕ ਉਹਦਾ ਬਾਅਦ ਚ ਵੀ ਨਾਮ ਲੈਂਦੇ। ਮੇਰੇ ਬਾਪੂ ਨੂੰ ਅੱਜ ਤੱਕ ਲੋਕ ਯਾਦ ਕਰਦੇ ਪਿੰਡ 'ਚ, ਕਹਿੰਦੇ 72 ਦੇ ਵਿੱਚ ਉਹਨੇ ਗਲੀਆਂ ਪੱਕੀਆਂ ਕਰਾਈਆਂ ਸੀ, ਸਾਰਾ ਪਿੰਡ ਪੱਕਾ ਕਰਾਤਾ ਸੀ। ਜਿਹੜੇ ਸਰਪੰਚ ਚੰਗਾ ਕੰਮ ਕਰਦੇ ਆ, ਉਹਨੂੰ ਪਿੰਡ ਵਾਲੇ ਯਾਦ ਰੱਖਦੇ ਬਾਅਦ ਦੇ ਵਿੱਚ ਵੀ। ਸੋ ਇਹ ਜਿਹੜਾ ਸਤਿ ਸ੍ਰੀ ਅਕਾਲ ਦਾ ਭੂਸਾ ਆਪਾਂ ਨੂੰ ਪਿਆ ਵਾ, ਇਹ ਸਾਨੂੰ ਇੱਜ਼ਤ ਦਿੰਦਾ ਹੈ। ਲੇਕਿਨ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਜਿੱਧਰ ਤੁਸੀਂ ਪੁਲਿਸ ਵਾਲਿਆਂ ਨੂੰ ਪੈਸੇ ਦਵਾ ਦੇ, ਉਸ ਤੋਂ ਬਾਅਦ ਸੋਚਿਓ ਨਾ ਵੀ ਤੁਸੀਂ ਸਰਪੰਚ ਬਣੋਗੇ। ਅਗਲਾ ਕਹਿੰਦਾ ਪੈਸੇ ਦੇ ਕੇ ਕੰਮ ਕਰਾਉਣਾ, ਫਿਰ ਇੱਥੇ ਕੰਮ ਕਰਾਉਣਾ, ਸਿੱਧੇ ਹੀ ਦੇ ਦਿੰਦੇ ਆ। ਇਸ ਕਰਕੇ ਸਰਪੰਚ ਸਾਹਿਬਾਨ ਆ, ਤੁਸੀਂ ਲੀਡਰ ਹੋ ਬੂਥਾਂ ਦੇ ਜਿੰਨੇ ਬੈਠੇ ਹੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕੋਈ ਪੁਲਿਸ ਦਾ ਟੌਟ ਨਾ ਬਣਿਓ। ਜਿਹੜਾ ਪੁਲਿਸ ਦਾ ਟੌਟ ਬਣ ਗਿਆ, ਉਹ ਲੀਡਰ ਨਹੀਂ ਬਣ ਸਕਦਾ ਕਦੇ।
ਉਹ ਪੈਸੇ ਕਮਾ ਸਕਦਾ ਹੈ, ਪੁਲਿਸ ਵਾਲਿਆਂ ਨੂੰ ਦੇ ਦਿੰਦਾ। ਪੁਲਿਸ ਵਾਲੇ ਕਿਸੇ ਦੇ ਮਿੱਤ ਨਹੀਂ ਹੈ, ਤਹਿਸੀਲ ਵਾਲੇ ਕਿਸੇ ਦੇ ਮਿੱਤ ਨਹੀਂ ਹੈ, ਪਟਵਾਰੀ ਵਾਲੇ ਸਾਰੇ ਜਣੇ ਜਿੰਨਿਆਂ ਨੂੰ ਵੀ ਪੈਸੇ ਦਵਾਉਂਦੇ ਹੋ ਤੁਸੀਂ, ਇਹ ਤੁਹਾਡੇ ਕੋਈ ਮਿੱਤ ਨਹੀਂ ਹੈ। ਜਿੱਧਰ ਤੁਹਾਨੂੰ ਕੰਮ ਪੈ ਗਿਆ, ਤੁਹਾਡੇ ਹੀ ਪੈਸੇ ਲੈ ਲੈਣੇ ਇਹਨਾਂ ਨੇ। ਇਸ ਕਰਕੇ ਕਿਰਪਾ ਕਰਕੇ ਜਿਹਨੇ ਲੀਡਰ ਬਣਨਾ ਹੈ, ਜਿਹਨੇ ਅੱਗੇ ਆਉਣਾ ਹੈ, ਉਹ ਪੁਲਿਸ ਵਾਲਿਆਂ ਨੂੰ ਕਦੇ ਪੈਸੇ ਨਾ ਦਵਾਇਓ, ਉਹ ਕਿਸੇ ਵੀ ਕਰਮਚਾਰੀ ਨੂੰ ਰਿਸ਼ਵਤ ਨਾ ਕਦੇ ਦਵਾਇਓ, ਨਾ ਹੀ ਕਦੇ ਲਿਓ, ਕਿਉਂਕਿ ਜਿੱਦਣ ਕਿਸੇ ਨੇ ਪੈਸੇ ਲੈ ਲਏ, ਸਮਝੋ ਉਹਦੀ ਲੀਡਰਸ਼ਿਪ ਦਾ ਅੱਗੇ ਕਰੀਅਰ ਖਤਮ ਹੋ ਗਿਆ, ਉਹਨੇ ਫਿਰ ਲੀਡਰ ਨਹੀਂ ਬਣਨਾ, ਉਹ ਉੱਥੇ ਹੀ ਘੁੰਮੀ ਜਾਂਦਾ ਉਸੇ ਲੈਵਲ ਦੇ ਵਿੱਚ। ਨਾ ਹੀ ਕਦੇ ਬੇਈਮਾਨੀ ਕਰੋ। ਮੈਂ ਤੁਹਾਡਾ ਇਸ ਗੱਲ ਦਾ ਧੰਨਵਾਦੀ ਹਾਂ ਕਿ ਤੁਸੀਂ ਮੇਰੇ ਪੈਸੇ ਨਹੀਂ ਲੱਗਣ ਦਿੱਤੇ ਇਲੈਕਸ਼ਨ ਦੇ ਵਿੱਚ। ਕੁਝ ਦਹੀਆ ਸਾਹਿਬ ਨੇ ਸਾਂਭ ਲਿਆ ਕੇ, ਮੈਂ ਤਾਂ ਫ੍ਰੀ ਵਿੱਚ ਹੀ ਲੜ ਗਿਆ, ਫ੍ਰੀ ਵਿੱਚ MP ਬਣਾਤਾ ਤੁਸੀਂ। ਪਹਿਲਾਂ ਬਾਈ ਜੀ ਉਹਨਾਂ ਦੇ ਕਦੇ ਕਿਸੇ ਦੇ ਘਰ, ਕਦੇ ਕਿਸੇ ਦੇ ਘਰ ਮੀਟਿੰਗ ਹੋ ਗਈ, ਫਿਰ ਮਹੱਲਿਆਂ 'ਚ ਮੀਟਿੰਗ ਹੋ ਗਈ, ਮੇਰਾ ਤਾਂ ਕੁਝ ਨਹੀਂ ਲੱਗਿਆ। ਸੋ ਤੁਸੀਂ ਸੁੱਕਾ ਹੀ ਜਿਤਾਤਾ ਮੈਨੂੰ, ਔਰ ਜਿਤਾਇਆ ਵੀ 20,000 ਵੋਟਾਂ ਤੇ। ਇਸ ਕਰਕੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਮੈਨੂੰ ਹੁਣ 5 ਸਾਲ ਤੁਸੀਂ ਜਿੰਨਾ ਮਰਜ਼ੀ ਵਾਹੋ, ਅੱਧੀ ਰਾਤ ਨੂੰ ਬੁਲਾਓ, ਸਵੇਰੇ ਬੁਲਾਓ, ਤੜਕੇ ਬੁਲਾਓ, ਮੈਂ ਹਾਜ਼ਰ ਹਾਂ। ਕਿਉਂਕਿ ਮੇਰੇ ਕਿਹੜੇ ਪੈ ਜੇ ਮੈਂ ਪੈਸੇ ਲਾ ਕੇ ਜਿੱਤਿਆ ਹੁੰਦਾ, ਮੈਂ ਕਹਿੰਦਾ ਯਾਰ ਮੈਂ ਤਾਂ ਪੈਸੇ ਲਾ ਕੇ ਜਿੱਤਿਆ, ਮੈਨੂੰ ਕਿਆ ਲੋੜ ਹੈ। ਲੇਕਿਨ ਮੈਂ ਅੱਜ ਤੱਕ ਇਸ ਤਰ੍ਹਾਂ ਹੀ ਜਿੱਤਿਆ ਜਿਸ ਤਰ੍ਹਾਂ ਤੁਸੀਂ ਜਿਤਾਇਆ। ਹੁਣ ਤੁਸੀਂ ਮੈਨੂੰ ਜਿੰਨਾ ਮੇਰੇ ਤੇ ਜ਼ਿਆਦਾ ਕੰਮ ਲੈਣਾ, ਉਨਾ ਲਓ, ਔਰ ਜਿਹੜਾ ਮੇਰੇ ਤੇ ਘੱਟ ਕੰਮ ਲਊਗਾ, ਉਹ ਮੈਨੂੰ ਚੰਗਾ ਨਹੀਂ ਲੱਗਦਾ। ਇੱਕ ਗੱਲ ਮੈਂ ਤੁਹਾਨੂੰ ਬੇਨਤੀ ਕਰਨੀ ਹੈ ਕਿ ਜੇ ਕਿਸੇ ਨੂੰ ਤੁਸੀਂ ਇੱਕ ਦਿਨ ਅੰਦਰ ਕਰਾ ਦੋਗੇ ਨਾ, ਉਹਨੇ ਤੁਹਾਨੂੰ ਸਾਰੀ ਜ਼ਿੰਦਗੀ ਮਾਫ ਨਹੀਂ ਕਰਨਾ। ਤੁਸੀਂ ਕਿਸੇ ਨੂੰ 100 ਵਾਰ ਛੁਡਾ ਦੋਗੇ, ਉਹ ਤਾਂ ਪਤਾ ਨਹੀਂ ਤੁਹਾਡੇ ਨਾਲ ਖੜੂਗਾ ਕਿ ਨਹੀਂ ਖੜੂਗਾ, ਲੇਕਿਨ ਕਿਸੇ ਨੂੰ ਨਜਾਇਜ਼ ਅੰਦਰ ਨਾ ਕਰਾਇਓ। ਕਦੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਨਾਲ ਧੱਕਾ ਨਾ ਕਰੋ। ਧੱਕਾ ਕਰਿਆ ਵਾ ਕਦੇ ਨਾ ਕਦੇ ਨੁਕਸਾਨ ਕਰਦਾ ਹੀ ਕਰਦਾ। ਸਰਪੰਚੀਆਂ ਜਿੱਤਣੀਆਂ ਆਪਣੇ ਜ਼ੋਰ ਨਾਲ ਜਿੱਤਣੀਆਂ, ਆਪਣੇ ਪਿਆਰ ਨਾਲ ਜਿੱਤਣੀਆਂ। ਕੱਲੇ ਕੱਲੇ ਦੇ ਘਰ ਜਾ ਕੇ ਉਹਦੇ ਪੈਰੀਂ ਹੱਥ ਲਾ ਦੋ, ਠੀਕ ਹੈ, ਲੇਕਿਨ ਦਬਕਾ ਮਾਰ ਕੇ ਲਈ ਵੀ ਵੋਟ ਕਦੇ ਕੰਮ ਨਹੀਂ ਆਉਂਦੀ ਤੇ ਬਾਅਦ ਦੇ ਵਿੱਚ ਨੁਕਸਾਨ ਹੁੰਦਾ। ਇਸ ਕਰਕੇ ਆਪਾਂ ਨੇ ਇਸ ਇਲਾਕੇ ਨੂੰ ਜਿਸ ਤਰ੍ਹਾਂ ਹੁਣ ਤੁਸੀਂ ਪਿਆਰ ਦੇ ਨਾਲ 20,000 ਵੋਟ ਪਰ ਜਿੱਤਿਆ, ਆਪਾਂ ਨੇ ਅਗਲੀ ਲੀਡ 40,000 ਦੀ ਕਰਨੀ ਹੈ ਜਦ ਦਹੀਆ ਸਾਹਿਬ ਨੇ ਜਿੱਤਣਾ।
ਮੈਂ ਤੁਹਾਡਾ ਸਾਰਿਆਂ ਦੇ ਵਿੱਚ ਨਵਜੋਤ ਸਿੰਘ ਦਹੀਆ ਜੀ ਦਾ ਔਰ ਜਿੰਨੀ ਮੁੱਢਲੀ ਟੀਮ ਹੈ, ਚਾਹੇ ਉਹ ਦੀਪਾ ਜੀ ਹੈ, ਚਾਹੇ ਚੇਅਰਮੈਨ ਸਾਹਿਬ ਹੈ, ਚਾਹੇ ਸਰਪੰਚ ਸਾਹਿਬਾਨ ਹੈ, ਚਾਹੇ ਬਲਾਕ ਸੰਮਤੀ ਮੈਂਬਰ ਸਾਹਿਬਾਨ ਹੈ, ਚਾਹੇ ਪ੍ਰਧਾਨ ਹੋਰੀ ਹੈ, ਔਰ ਤੁਸੀਂ ਸਾਰਿਆਂ ਦਾ ਇੱਕ ਵਾਰ ਫੇਰ ਹੱਥ ਜੋੜ ਕੇ ਧੰਨਵਾਦ ਕਰਦਾ। ਇੰਨੀ ਮਦਦ ਕੋਈ ਨਹੀਂ ਕਰਦਾ ਜਿੰਨੀ ਤੁਸੀਂ ਕੀਤੀ, ਔਰ ਇੰਨਾ ਟਾਈਮ ਕੋਈ ਨਹੀਂ ਕੱਢਦਾ। ਤੁਸੀਂ ਮੈਨੂੰ ਡੇਢ ਮਹੀਨਾ ਦਿੱਤਾ ਹੈ, ਇਹਦੇ ਬਦਲੇ ਮੈਂ ਤੁਹਾਨੂੰ 5 ਸਾਲ ਦੇ ਰਿਹਾ। ਜਦ ਮਰਜ਼ੀ ਮੈਨੂੰ ਬੁਲਾਇਓ, ਜਦ ਮਰਜ਼ੀ ਮੈਨੂੰ ਵਰਤਿਓ, ਮੈਂ ਹਰ ਟਾਈਮ ਹਾਜ਼ਰ ਹਾਂ। ਇੱਕ ਤਾਂ ਮੈਂ ਆਪਣਾ ਟੈਲੀਫੋਨ ਨਹੀਂ ਬੰਦ ਕਰਦਾ ਕਦੇ। ਆ ਹੁਣ 5-7 ਦਿਨ ਜ਼ਰੂਰ ਹੈ, ਬੰਦ ਨਹੀਂ ਕਰਿਆ ਵਾ, ਕਾਲਾਂ ਹੀ ਇੰਨੀਆਂ ਆਉਂਦੀਆਂ ਕਿ ਚੱਕੇ ਨਹੀਂ ਹੁੰਦਾ ਕਈ ਵਾਰ। ਉਸ ਤੋਂ ਬਾਅਦ ਥੋੜ੍ਹਾ ਜਿਹਾ ਰੈਲਾ ਹੋ ਜਾਣਾ ਕੰਮ। ਮੈਨੂੰ ਤੁਸੀਂ ਚਾਹੇ ਅੱਧੀ ਰਾਤ ਨੂੰ ਟੈਲੀਫੋਨ ਕਰੋ, ਮੈਂ ਚੱਕ ਲੈਣਾ, ਕਿਉਂਕਿ ਮੈਂ ਟੈਲੀਫੋਨ ਖੁੱਲ੍ਹਾ ਹੀ ਰੱਖਦਾ, ਨਾ ਮੈਂ ਨੈੱਟ ਬੰਦ ਕਰਦਾ, ਨਾ ਮੋਬਾਈਲ ਬੰਦ ਕਰਦਾ। ਨੰਬਰ ਮੇਰੇ ਪਾਸ ਇੱਕੋ ਹੈ, ਉਹਦੇ ਪਰੇ ਕਰਨਾ ਪੈਣਾ ਤੁਹਾਨੂੰ। ਉਹੀ ਮੈਂ 35 ਸਾਲ ਜਾਂ 25 ਸਾਲ ਤੋਂ ਰੱਖਿਆ ਹੋਇਆ, ਕਦੇ ਨੰਬਰ ਮੈਂ ਆਪਣਾ ਬਦਲਿਆ ਨਹੀਂ। ਮੇਰਾ ਘਰ ਤੁਹਾਡੇ ਵਾਸਤੇ ਖੁੱਲ੍ਹਾ ਹੈ, ਤੁਹਾਨੂੰ ਦਹੀਆ ਸਾਹਿਬ ਨੂੰ ਜਾਂ ਕਿਸੇ ਹੋਰ ਨੂੰ ਲੱਭਣ ਦੀ ਲੋੜ ਨਹੀਂ ਹੈ। ਦਹੀਆ ਸਾਹਿਬ ਵੀ ਇੰਨੇ ਕੁ ਲਿਬਰਲ ਹੈ, ਤੁਸੀਂ ਮੇਰੇ ਕੋਲ ਜਦ ਮਰਜ਼ੀ ਸਿੱਧੇ ਆਓ, ਮੇਰੇ ਤੇ ਜਦ ਮਰਜ਼ੀ ਕੰਮ ਕਰੋ। ਮੈਂ ਤਾਂ ਪਹਿਲੀ ਵਾਰ MP ਬਣਿਆ, ਲੇਕਿਨ ਲਗਭਗ 2000 ਪਿੰਡ ਹੈ, ਕਿੰਨੇ ਹੀ ਸ਼ਹਿਰ ਹੈ। ਜ਼ਰੂਰੀ ਨਹੀਂ ਹੈ ਮੈਂ ਸਾਰਿਆਂ ਦੇ ਵਿਆਹਾਂ, ਭੋਗਾਂ, ਸ਼ਾਦੀਆਂ ਪਰ ਜਾਂ ਖੁਸ਼ੀ ਦੇ ਮੌਕਿਆਂ 'ਚ ਆ ਸਕਾਂ, ਲੇਕਿਨ ਫਿਰ ਵੀ ਮੈਂ ਜਿੰਨਿਆਂ ਵਿੱਚ ਆ ਸਕਿਆ ਕੋਸ਼ਿਸ਼ ਕਰੂੰਗਾ। ਵੈਸੇ ਤਾਂ ਮੇਰਾ ਇੱਕ ਹਲਕਾ ਤੁਹਾਡੇ ਵਰਗਾ ਜਿਸ ਤਰ੍ਹਾਂ ਹਲਕਾ, ਇਸ ਤਰ੍ਹਾਂ ਇੱਕ ਮੇਰਾ ਚਮਕੌਰ ਸਾਹਿਬ ਹੈ। ਮੇਰੇ ਪਾਸ ਐਤਵਾਰ ਨੂੰ 20-20 ਕਾਰਡ ਹੋ ਜਾਂਦੇ, ਤਾਂ ਹੁਣ ਤਾਂ 140 ਹੋ ਜੇ ਕਰਨੇ। ਇਸ ਕਰਕੇ ਸਾਰਿਆਂ ਪਰ ਆਉਣਾ ਮੁਸ਼ਕਲ ਹੈ। ਉਹ ਦਹੀਆ ਸਾਹਿਬ ਆਏ ਕਰੂੰਗੇ ਜਾਂ ਤੁਹਾਡੇ ਲੀਡਰ ਸਾਹਿਬਾਨ ਆਏ ਕਰੂੰਗੇ। ਮੈਂ ਤਾਂ ਜਿਹੜੇ ਇੰਪੋਰਟੈਂਟ ਕੰਮ ਹੈ, ਮੇਰੇ ਤੇ ਕੰਮ ਲਓ। ਕੋਈ ਸ਼ਹਿਰ ਦਾ ਕੰਮ ਹੈ, ਕੋਈ ਦਫ਼ਤਰ ਦਾ ਕੰਮ ਹੈ, ਕੋਈ ਕਚਹਿਰੀ ਦਾ, ਕੋਈ ਤਹਿਸੀਲ ਦਾ, ਕੋਈ ਦਿੱਲੀ ਦਾ, ਕੋਈ ਚੰਡੀਗੜ੍ਹ ਦਾ, ਉਹਦੇ ਵਾਸਤੇ ਮੈਂ ਹਾਜ਼ਰ ਹਾਂ। ਆਪਾਂ ਨੇ ਨਸ਼ਿਆਂ ਦੇ ਖਿਲਾਫ ਲੜਾਈ ਲੜਨੀ ਹੈ, ਉਹਦੇ ਤੁਹਾਡਾ ਮੈਨੂੰ ਸਾਥ ਚਾਹੀਦਾ। ਜਿਹੜਾ ਬੰਦਾ ਤੁਹਾਡੇ ਮਹੱਲੇ ਵਿੱਚ ਜਾਂ ਪਿੰਡ ਦੇ ਵਿੱਚ ਤੁਹਾਡੇ ਨਸ਼ਾ ਵੇਚਦਾ, ਉਹਦਾ ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਬੁਰੇ ਨਾ ਪਓ, ਬੁਰਾ ਮੈਂ ਪੈਣ ਨੂੰ ਬੈਠਾ। ਮੈਂ ਲੜਾਈ ਲੜਨੀ ਹੈ, ਇਹ ਨਸ਼ਾ ਖਤਮ ਕਰਨਾ ਆਪਾਂ ਨੇ। ਆਪਾਂ ਨੇ ਸਮਾਜ ਸੇਵੀ ਬਣ ਕੇ, ਲੀਡਰ ਬਣ ਕੇ ਨਹੀਂ, ਸਮਾਜ ਸੇਵੀ ਬਣ ਕੇ। ਨਸ਼ਾ ਜੇ ਆਪਾਂ ਇਸ ਏਰੀਏ ਚੋਂ ਕੱਢ ਗਏ, ਇੱਕ ਬੱਚਾ ਵੀ ਆਪਾਂ ਨੇ ਨਸ਼ੇ ਤੋਂ ਹਟਾਤਾ, ਸਮਝੋ ਆਪਾਂ ਜ਼ਿੰਦਗੀ ਦਾ ਬਹੁਤ ਬੜਾ ਕੰਮ ਕਰਤਾ। ਪਰ ਆਪਾਂ ਨੇ ਇੱਥੇ ਨਸ਼ਾ ਵੇਚਣ ਵਾਲੇ ਜਿਹੜੇ ਬੰਦੇ ਗਰੋਹ ਹੈ, ਉਹਨਾਂ ਨਾਲ ਮੈਂ ਪੰਗਾ ਲੈਣਾ ਹੈ ਤੇ ਉਹਨਾਂ ਨੂੰ ਭਜਾਉਣਾ ਹੈ। ਉਹਦੇ ਵਾਸਤੇ ਮੈਨੂੰ ਤੁਹਾਡਾ ਸਹਿਯੋਗ ਚਾਹੀਦਾ ਹੈ।
ਔਰ ਮੈਂ ਤਕੜਾ ਹੋ ਕੇ ਪੈ ਜਾਣਾ, ਤੁਹਾਡੀ ਸਪੋਰਟ ਚਾਹੀਦੀ ਹੈ। ਜਿਹੜਾ ਕੋਈ ਨਸ਼ਾ ਵੇਚਦਾ, ਉਹਨੂੰ ਬਖਸ਼ੋ ਨਾ, ਉਹਦੀ ਕਦੇ ਮਦਦ ਨਾ ਕਰੋ। ਕਿਸੇ ਥਾਣੇ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਮਗਰ ਨਹੀਂ ਜਾਣਾ ਆਪਾਂ। ਆਪ ਦੱਸਣਾ ਪੁਲਿਸ ਵਾਲਿਆਂ ਨੂੰ ਵੀ ਇਹਨੂੰ ਚੱਕੋ, ਇਹ ਕੁੱਤਾ ਬੰਦਾ ਸਾਡੇ ਕੋਲੇ ਜ਼ਹਿਰ ਫੈਲਾ ਰਿਹਾ। ਸੋ ਇਹ ਮੈਂ ਤੁਹਾਡੇ ਇੱਕ ਮੰਗ ਕਰਨੀ ਹੈ। ਦੂਸਰੀ ਤੁਹਾਡੇ ਮੰਗ ਕਰਨੀ ਹੈ ਕਿ ਆਪਾਂ ਨੇਕ ਨੀਤੀ ਔਰ ਇਮਾਨਦਾਰੀ ਨਾਲ, ਤੁਹਾਨੂੰ ਕਦੇ ਉਲਾਂਭਾ ਨਹੀਂ ਆਊਗਾ, ਤੁਹਾਡੀ ਪੱਗ ਨੂੰ ਕਦੇ ਦਾਗ ਨਹੀਂ ਲੱਗੂਗਾ ਵੀ ਚੰਨੀ ਨੇ ਕਿਸੇ ਤੇ ਕੋਈ 5 ਰੁਪਏ ਦਾ ਵੀ ਵਿੱਚ ਚਾਹ ਪੀ ਲਈ ਹੋਵੇ। ਇਹ ਨਾ ਮੈਂ ਅੱਜ ਤੱਕ ਕਰਿਆ, ਨਾ ਅੱਗੇ ਨੂੰ ਕਰਨਾ ਕਦੇ। ਐਵੇਂ ਨਹੀਂ ਹੈ, ਕਈ ਤਾਂ MP ਇਹੋ ਜਿਹੇ ਵੀ ਹੈਗੇ ਆ ਵੀ ਤੈਨੂੰ 5 ਲੱਖ ਦੀ ਗ੍ਰਾਂਟ ਦੇ ਦੇਣਾ, ਲੱਖ ਰੁਪਈਆ ਮੈਨੂੰ ਦੇ ਦੀਂ। ਇਹ ਵੀ ਚੰਨੀ ਨੇ ਕਦੇ ਨਹੀਂ ਕਰਨਾ। ਮੇਰੇ ਵੱਲੋਂ ਬਿਲਕੁਲ ਸਾਫ਼ ਸੁਥਰਾ ਕੰਮ ਰਹਿਣਾ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਪੈਸਾ ਬਹੁਤ ਦੇਖਿਆ। ਹੁਣ ਕਿਹੜੇ ਮੈਨੂੰ ਪੈਸਾ ਕਿਤੇ ਤੇ, ਮੈਂ ਐਤਕੀਂ ਤਾਂ ਆਪਣੇ ਘਰ ਤੋਂ ਵੀ ਨਹੀਂ ਲੈ ਕੇ ਆਇਆ, ਇੱਕੋ ਪਲਾਟ ਵੇਚਿਆ, ਤੁਸੀਂ ਉਹ ਸਾਰੇ ਪੈਸੇ ਖਰਚ ਲਏ। ਸੋ ਮੈਂ ਕਾਹਦੇ ਵਾਸਤੇ ਇਕੱਠੇ ਕਰਨੇ ਆ? ਜਦ ਮੇਰਾ ਇਲੈਕਸ਼ਨ ਲੋਕ ਲੜਦੇ ਆ, ਤਾਂ ਮੈਂ ਪੈਸੇ ਕਿਆ ਕਰਨੇ ਆ? ਇਸ ਕਰਕੇ ਤੁਹਾਨੂੰ ਮੇਰੇ ਤੋਂ ਕਦੇ ਉਲਾਂਭਾ ਨਹੀਂ ਆਉਣਾ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਇਹ ਕਿ ਕਦੇ ਕੋਈ ਕਰਪਸ਼ਨ ਦੇ ਨਾਮ ਦੀ ਚੀਜ਼ ਨਹੀਂ ਹੋਏਗੀ, ਕਦੇ ਕੋਈ ਨਜਾਇਜ਼ ਨਹੀਂ ਹੋਏਗੀ। ਕਿਸੇ ਨੂੰ ਨਜਾਇਜ਼ ਮੈਂ ਫੜਾਉਣਾ ਨਹੀਂ, ਕਿਸੇ ਨੂੰ ਨਜਾਇਜ਼ ਅੰਦਰ ਨਹੀਂ ਕਰਾਉਣਾ। ਜੇ ਮੈਨੂੰ ਕਹੋਗੇ ਮੈਂ ਤਾਂ ਵੀ ਨਹੀਂ ਕਰਨਾ। ਜਿਹੜਾ ਸਾਡਾ ਬੰਦਾ ਕੋਈ ਨਜਾਇਜ਼ ਸਰਕਾਰ ਨੇ ਫੜਿਆ ਜਾਂ ਸਰਕਾਰ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਤੁਹਾਡੇ ਤੇ ਪਹਿਲਾਂ ਮੈਂ ਖੜਾ ਹੋਊਂਗਾ ਤੁਹਾਡੇ ਮੂਹਰੇ। ਗੋਲੀ ਵੀ ਚੱਲ ਜੇਗੀ ਨਾ, ਪਹਿਲਾਂ ਮੂਹਰੇ ਮੈਂ ਹੋਊਂਗਾ, ਮੇਰੇ ਲੱਗੂਗੀ। ਇਸ ਕਰਕੇ ਕਦੇ ਵੀ ਤੁਹਾਨੂੰ ਲੱਗੇ ਕਿ ਕੋਈ ਪਾਰਟੀ ਵਾਲਾ ਤੁਹਾਨੂੰ ਤੰਗ ਕਰਦਾ ਹੈ, ਤੁਹਾਡੇ ਨਾਲ ਕੋਈ ਧੱਕਾ ਹੁੰਦਾ, ਤੁਸੀਂ ਮੈਨੂੰ ਬੁਲਾਓ। ਤਾਂ ਕਾਂਗਰਸੀਆਂ ਨੇ ਮੇਰੀ ਬਾਂਹ ਫੜੀ। ਦੂਸਰੀ ਵਾਰ, ਤੀਸਰੀ ਵਾਰ ਮੈਂ ਪਾਰਟੀ ਚੋਂ ਜਿੱਤਿਆ। ਇੱਕ ਵਾਰ ਆਪੋਜੀਸ਼ਨ ਲੀਡਰ ਬਣਿਆ, ਫਿਰ ਮੰਤਰੀ ਬਣਿਆ, ਮੁੱਖ ਮੰਤਰੀ ਬਣਿਆ। ਇਸ ਗੇਮ ਦੇ ਵਿੱਚ ਕੱਢਣ ਪਾਉਣ ਨੂੰ ਕੁਝ ਨਹੀਂ ਹੈ। ਸਤਿ ਸ੍ਰੀ ਅਕਾਲ ਦਾ ਕੁਛ ਹੈ, ਜਿਹੜਾ ਤੁਹਾਨੂੰ ਵੀ ਖਿੱਚੀ ਫਿਰਦਾ, ਮੈਨੂੰ ਵੀ ਖਿੱਚੀ ਫਿਰਦਾ। ਕੋਈ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਦਾ ਮਾਰਿਆ ਹੋਇਆ ਫਿਰੀ ਜਾਂਦਾ ਸਾਰਾ ਦਿਨ, ਅਗਲੀ ਵੀ ਲੜਨੀ ਹੈ, ਫਿਰ ਘਰ ਵੇਚ ਕੇ ਲਾਉਂਦੇ ਆ। ਮੈਂ ਆਪਣੇ 15 ਕਿੱਲੇ ਵੇਚ ਚੁੱਕਿਆ ਹੁਣ ਤੱਕ ਖਰੜ ਦੀ ਜ਼ਮੀਨ। ਆ ਇਹ ਇਲੈਕਸ਼ਨਾਂ ਵਿੱਚ ਵੀ ਇੱਕ ਬੜਾ ਕੀਮਤੀ ਪਲਾਟ ਵੇਚਿਆ ਹੈ, ਜਿਹੜਾ ਕਿ ਇਲੈਕਸ਼ਨਾਂ ਵਿੱਚ ਲੱਗਦਾ ਹੈ। ਸਰਪੰਚਾਂ ਨੂੰ ਵੀ ਵੇਚਣਾ ਪੈਂਦਾ ਕੁਝ ਨਾ ਕੁਝ, ਜਾਂ ਆਪਣੀ ਜ਼ਮੀਨ ਦੇ ਕਮਾਏ ਹੋਏ ਪੈਸੇ ਲਾਣੇ ਪੈਂਦੇ ਹੈ। ਸਿਰਫ ਸਤਿ ਸ੍ਰੀ ਅਕਾਲ ਦਾ ਹੀ ਕੁਛ ਹੈ। ਪ੍ਰਧਾਨ ਜੀ ਸਤਿ ਸ੍ਰੀ ਅਕਾਲ, ਪ੍ਰਧਾਨ ਜੀ ਸਤਿ ਸ੍ਰੀ ਅਕਾਲ, ਉਰੇ ਤੱਕ ਲਿਆਏ। ਇਸ ਤਰ੍ਹਾਂ ਹੀ ਸਰਪੰਚਾਂ ਨਾਲ ਹੁੰਦੀ ਹੈ। ਜੇ ਕੰਮ ਹੋ ਗਿਆ, ਜਿਹਦਾ ਹੋ ਗਿਆ, ਉਹਦੀ ਗਰੰਟੀ ਨਹੀਂ ਹੈ ਬਈ ਉਹਨੇ ਤੁਹਾਡੀ ਮਦਦ ਕਰਨੀ ਕਿ ਨਹੀਂ। ਜਿਹਦਾ ਨਾ ਹੋਇਆ, ਉਹਦਾ ਪੱਕਾ ਪਤਾ ਵੀ ਇਹਨੇ ਮਦਦ ਨਹੀਂ ਕਰਨੀ।
ਜਿਹਦੇ 10 ਹੋ ਜਾਂਦੇ, ਉਹ 11ਵੇਂ ਪਰ ਆਕੜ ਜਾਂਦਾ ਹੈ ਕਿ ਮੇਰਾ 11ਵਾਂ ਨਹੀਂ ਹੋਇਆ। ਐ ਤੁਹਾਡਾ ਜਿਹੜਾ ਲੈਵਲ ਹੈ, ਸਰਪੰਚੀ ਯਾਰ, ਪੰਚੀ ਯਾਰ, MC ਜਾਂ ਬਲਾਕ ਸੰਮਤੀ, ਇਹਦੇ ਪਤਾ ਬੰਦਾ ਇੰਨੇ ਚ ਰੁੱਸ ਜਾਂਦਾ ਤਾਂ ਫਲਾਣੀ ਜਗ੍ਹਾ ਮੇਰੀ ਸਤਿ ਸ੍ਰੀ ਅਕਾਲ ਨਹੀਂ ਸੀ ਸੁਣੀ। ਮੈਂ ਤਿੰਨ ਵਾਰ MC ਬਣਿਆ, ਦੂਈ ਵਾਰ ਬਣਨਾ ਵੀ ਸਰਪੰਚ ਔਖਾ ਹੈ, ਕਿਉਂਕਿ ਬਹੁਤ ਸਾਂਭ ਕੇ ਰੱਖਣੇ ਪੈਂਦੇ। ਸੋ ਇਹ ਹੈ ਇੱਕ ਝਟਕਾ ਲੱਗੀ ਵੀ ਆਪਾਂ ਨੂੰ, ਪਰ ਇਹਦੇ ਵਿੱਚ ਇੱਜ਼ਤ ਹੈ ਜਿਹੜੀ, ਉਹ ਮੁੱਲ ਨਹੀਂ ਮਿਲਦੀ। ਮੇਰੇ ਨਾਲੋਂ ਪਤਾ ਨਹੀਂ ਕਿੰਨੇ ਲੋਕਾਂ ਕੋਲ, ਬਲਕਿ ਸਾਰਿਆਂ ਕੋਲੇ ਜ਼ਮੀਨ ਜ਼ਿਆਦਾ ਹੋਣੀ, ਕਿਉਂਕਿ ਮੇਰੇ ਪਤਾ ਹੈ ਹੀ ਨਹੀਂ ਨਾ, ਜ਼ਿਆਦਾ ਹੀ ਹੋਊਗੀ ਕੋਈ ਪਤਾ। ਮੇਰੇ ਨਾਲੋਂ ਆ ਤੁਹਾਡੇ ਨਾਲੋਂ ਬਹੁਤ ਅਮੀਰ ਬੈਠੇ ਆ। ਪੈਸਾ ਕੰਜਰਾਂ ਦੇ ਘਰ ਵੀ ਬਹੁਤ ਹੁੰਦਾ ਹੈ, ਲੇਕਿਨ ਪੰਚੀ, ਸਰਪੰਚੀ, ਬਲਾਕ ਸੰਮਤੀ ਮੈਂਬਰ, ਜ਼ਿਲ੍ਹੇ ਦਾ ਪ੍ਰਧਾਨ, ਬਲਾਕ ਦਾ ਪ੍ਰਧਾਨ, ਇਹ ਚੀਜ਼ਾਂ ਕਿਤੇ ਨਹੀਂ ਲੱਭਦੀਆਂ। ਇਹ ਇੱਜ਼ਤ ਹੈ। ਜਿਹੜਾ ਇੱਜ਼ਤ ਕਮਾ ਕੇ ਜਾਂਦਾ ਹੈ, ਲੋਕ ਉਹਦਾ ਬਾਅਦ ਚ ਵੀ ਨਾਮ ਲੈਂਦੇ। ਮੇਰੇ ਬਾਪੂ ਨੂੰ ਅੱਜ ਤੱਕ ਲੋਕ ਯਾਦ ਕਰਦੇ ਪਿੰਡ 'ਚ, ਕਹਿੰਦੇ 72 ਦੇ ਵਿੱਚ ਉਹਨੇ ਗਲੀਆਂ ਪੱਕੀਆਂ ਕਰਾਈਆਂ ਸੀ, ਸਾਰਾ ਪਿੰਡ ਪੱਕਾ ਕਰਾਤਾ ਸੀ। ਜਿਹੜੇ ਸਰਪੰਚ ਚੰਗਾ ਕੰਮ ਕਰਦੇ ਆ, ਉਹਨੂੰ ਪਿੰਡ ਵਾਲੇ ਯਾਦ ਰੱਖਦੇ ਬਾਅਦ ਦੇ ਵਿੱਚ ਵੀ। ਸੋ ਇਹ ਜਿਹੜਾ ਸਤਿ ਸ੍ਰੀ ਅਕਾਲ ਦਾ ਭਰੋਸਾ ਆਪਾਂ ਨੂੰ ਪਿਆ ਵਾ, ਇਹ ਸਾਨੂੰ ਇੱਜ਼ਤ ਦਿੰਦਾ ਹੈ। ਲੇਕਿਨ ਇੱਕ ਗੱਲ ਤੁਹਾਨੂੰ ਦੱਸ ਦੇਣਾ, ਜਿੱਧਰ ਤੁਸੀਂ ਪੁਲਿਸ ਵਾਲਿਆਂ ਨੂੰ ਪੈਸੇ ਦਵਾ ਦੇ, ਉਸ ਤੋਂ ਬਾਅਦ ਸੋਚਿਓ ਨਾ ਵੀ ਤੁਸੀਂ ਸਰਪੰਚ ਬਣੋਗੇ। ਅਗਲਾ ਕਹਿੰਦਾ ਪੈਸੇ ਦੇ ਕੇ ਕੰਮ ਕਰਾਉਣਾ, ਫਿਰ ਇੱਥੇ ਕੰਮ ਕਰਾਉਣਾ, ਸਿੱਧੇ ਹੀ ਦੇ ਦਿੰਦੇ ਆ। ਇਸ ਕਰਕੇ ਸਰਪੰਚ ਸਾਹਿਬਾਨ ਆ, ਤੁਸੀਂ ਲੀਡਰ ਹੋ ਬੂਥਾਂ ਦੇ ਜਿੰਨੇ ਬੈਠੇ ਹੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕੋਈ ਪੁਲਿਸ ਦਾ ਟੌਟ ਨਾ ਬਣਿਓ। ਜਿਹੜਾ ਪੁਲਿਸ ਦਾ ਟੌਟ ਬਣ ਗਿਆ, ਉਹ ਲੀਡਰ ਨਹੀਂ ਬਣ ਸਕਦਾ ਕਦੇ। ਉਹ ਕਦੇ ਪੈਸੇ, ਉਹ ਪੈਸੇ ਕਮਾ ਸਕਦਾ ਹੈ ਜਾਂ ਪੁਲਿਸ ਵਾਲਿਆਂ ਨੂੰ ਦੇ ਦਿੰਦਾ। ਪੁਲਿਸ ਵਾਲੇ ਕਿਸੇ ਦੇ ਮਿੱਤ ਨਹੀਂ ਹੈ, ਤਹਿਸੀਲ ਵਾਲੇ ਕਿਸੇ ਦੇ ਮਿੱਤ ਨਹੀਂ ਹੈ, ਪਟਵਾਰੀ ਵਾਲੇ ਸਾਰੇ ਜਣੇ ਜਿੰਨਿਆਂ ਨੂੰ ਵੀ ਪੈਸੇ ਦਵਾਉਂਦੇ ਹੋ ਤੁਸੀਂ, ਇਹ ਤੁਹਾਡੇ ਕੋਈ ਮਿੱਤ ਨਹੀਂ ਹੈ। ਜਿੱਧਰ ਤੁਹਾਨੂੰ ਕੰਮ ਪੈ ਗਿਆ, ਤੁਹਾਡੇ ਹੀ ਪੈਸੇ ਲੈ ਲੈਣੇ ਇਹਨਾਂ ਨੇ। ਇਸ ਕਰਕੇ ਕਿਰਪਾ ਕਰਕੇ ਜਿਹਨੇ ਲੀਡਰ ਬਣਨਾ ਹੈ, ਜਿਹਨੇ ਅੱਗੇ ਆਉਣਾ ਹੈ, ਉਹ ਪੁਲਿਸ ਵਾਲਿਆਂ ਨੂੰ ਕਦੇ ਪੈਸੇ ਨਾ ਦਵਾਇਓ, ਉਹ ਕਿਸੇ ਵੀ ਕਰਮਚਾਰੀ ਨੂੰ ਰਿਸ਼ਵਤ ਨਾ ਕਦੇ ਦਵਾਇਓ, ਨਾ ਹੀ ਕਦੇ ਲਿਓ, ਕਿਉਂਕਿ ਜਿੱਦਣ ਕਿਸੇ ਨੇ ਪੈਸੇ ਲੈ ਲਏ, ਸਮਝੋ ਉਹਦੀ ਲੀਡਰਸ਼ਿਪ ਦਾ ਅੱਗੇ ਕਰੀਅਰ ਖਤਮ ਹੋ ਗਿਆ। ਉਹਨੇ ਫਿਰ ਲੀਡਰ ਨਹੀਂ ਬਣਨਾ, ਉਹ ਉੱਥੇ ਹੀ ਘੁੰਮੀ ਜਾਂਦਾ ਉਸੇ ਲੈਵਲ ਦੇ ਵਿੱਚ। ਨਾ ਹੀ ਕਦੇ ਬੇਈਮਾਨੀ ਕਰੋ। ਮੈਂ ਤੁਹਾਡਾ ਇਸ ਗੱਲ ਦਾ ਧੰਨਵਾਦੀ ਹਾਂ ਕਿ ਤੁਸੀਂ ਮੇਰੇ ਪੈਸੇ ਨਹੀਂ ਲੱਗਣ ਦਿੱਤੇ ਇਲੈਕਸ਼ਨ ਦੇ ਵਿੱਚ, ਕੁਝ ਦਈਆ ਸਾਹਿਬ ਨੇ ਸਾਂਭ ਲਿਆ ਕੇ।
ਮੈਂ ਤਾਂ ਫ੍ਰੀ ਵਿੱਚ ਹੀ ਲੜ ਗਿਆ, ਫ੍ਰੀ ਵਿੱਚ MP ਬਣਾਤਾ ਤੁਸੀਂ। ਪਹਿਲਾਂ ਬਾਈ ਜੀ ਉਹਨਾਂ ਨੇ ਕਦੇ ਕਿਸੇ ਦੇ ਘਰ, ਕਦੇ ਕਿਸੇ ਦੇ ਘਰ ਮੀਟਿੰਗ ਹੋ ਗਈ, ਫਿਰ ਮਹੱਲਿਆਂ 'ਚ ਮੀਟਿੰਗ ਹੋ ਗਈ, ਮੇਰਾ ਤਾਂ ਕੁਝ ਨਹੀਂ ਲੱਗਿਆ। ਸੋ ਤੁਸੀਂ ਸੁੱਕਾ ਹੀ ਜਿਤਾਤਾ ਮੈਨੂੰ, ਔਰ ਜਿਤਾਇਆ ਵੀ 20,000 ਵੋਟਾਂ ਤੇ। ਇਸ ਕਰਕੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਮੈਨੂੰ ਹੁਣ 5 ਸਾਲ ਤੁਸੀਂ ਜਿੰਨਾ ਮਰਜ਼ੀ ਵਾਹੋ, ਅੱਧੀ ਰਾਤ ਨੂੰ ਬੁਲਾਓ, ਸਵੇਰੇ ਬੁਲਾਓ, ਤੜਕੇ ਬੁਲਾਓ, ਮੈਂ ਹਾਜ਼ਰ ਹਾਂ। ਕਿਉਂਕਿ ਮੇਰੇ ਕਿਹੜੇ ਪੈ ਜੇ ਮੈਂ ਪੈਸੇ ਲਾ ਕੇ ਜਿੱਤਿਆ ਹੁੰਦਾ, ਮੈਂ ਕਹਿੰਦਾ ਯਾਰ ਮੈਂ ਤਾਂ ਪੈਸੇ ਲਾ ਕੇ ਜਿੱਤਿਆ, ਮੈਨੂੰ ਕਿਆ ਲੋੜ ਹੈ। ਲੇਕਿਨ ਮੈਂ ਅੱਜ ਤੱਕ ਇਸ ਤਰ੍ਹਾਂ ਹੀ ਜਿੱਤਿਆ ਜਿਸ ਤਰ੍ਹਾਂ ਤੁਸੀਂ ਜਿਤਾਇਆ। ਹੁਣ ਤੁਸੀਂ ਮੈਨੂੰ ਜਿੰਨਾ ਮੇਰੇ ਤੇ ਜ਼ਿਆਦਾ ਕੰਮ ਲੈਣਾ ਉਨਾ ਲਓ, ਔਰ ਜਿਹੜਾ ਮੇਰੇ ਤੇ ਘੱਟ ਕੰਮ ਲਊਗਾ ਉਹ ਮੈਨੂੰ ਚੰਗਾ ਨਹੀਂ ਲੱਗਦਾ। ਇੱਕ ਗੱਲ ਮੈਂ ਤੁਹਾਨੂੰ ਬੇਨਤੀ ਕਰਨੀ ਹੈ ਕਿ ਜੇ ਕਿਸੇ ਨੂੰ ਤੁਸੀਂ ਇੱਕ ਦਿਨ ਅੰਦਰ ਕਰਾ ਦੋਗੇ ਨਾ, ਉਹਨੇ ਤੁਹਾਨੂੰ ਸਾਰੀ ਜ਼ਿੰਦਗੀ ਮਾਫ ਨਹੀਂ ਕਰਨਾ। ਤੁਸੀਂ ਕਿਸੇ ਨੂੰ 100 ਵਾਰ ਛੁਡਾ ਦੋਗੇ, ਉਹ ਤਾਂ ਪਤਾ ਨਹੀਂ ਤੁਹਾਡੇ ਨਾਲ ਖੜੂਗਾ ਕਿ ਨਹੀਂ ਖੜੂਗਾ, ਲੇਕਿਨ ਕਿਸੇ ਨੂੰ ਨਜਾਇਜ਼ ਅੰਦਰ ਨਾ ਕਰਾਇਓ। ਕਦੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਨਾਲ ਧੱਕਾ ਨਾ ਕਰੋ। ਧੱਕਾ ਕਰਿਆ ਵਾ ਕਦੇ ਨਾ ਕਦੇ ਨੁਕਸਾਨ ਕਰਦਾ ਹੀ ਕਰਦਾ। ਸਰਪੰਚੀਆਂ ਜਿੱਤਣੀਆਂ ਆਪਣੇ ਜ਼ੋਰ ਨਾਲ ਜਿੱਤਣੀਆਂ, ਆਪਣੇ ਪਿਆਰ ਨਾਲ ਜਿੱਤਣੀਆਂ। ਕੱਲੇ ਕੱਲੇ ਦੇ ਘਰ ਜਾ ਕੇ ਉਹਦੇ ਪੈਰੀਂ ਹੱਥ ਲਾ ਦਿਓ, ਠੀਕ ਹੈ, ਲੇਕਿਨ ਦਬਕਾ ਮਾਰ ਕੇ ਲਈ ਵੀ ਵੋਟ ਕਦੇ ਕੰਮ ਨਹੀਂ ਆਉਂਦੀ ਤੇ ਬਾਅਦ ਦੇ ਵਿੱਚ ਨੁਕਸਾਨ ਹੁੰਦਾ। ਇਸ ਕਰਕੇ ਆਪਾਂ ਨੇ ਇਸ ਇਲਾਕੇ ਨੂੰ ਜਿਸ ਤਰ੍ਹਾਂ ਹੁਣ ਤੁਸੀਂ ਪਿਆਰ ਦੇ ਨਾਲ 20,000 ਵੋਟ ਪਰ ਜਿੱਤਿਆ, ਆਪਾਂ ਨੇ ਅਗਲੀ ਲੀਡ 40,000 ਦੀ ਕਰਨੀ ਹੈ ਜਦ ਦਹੀਆ ਸਾਹਿਬ ਨੇ ਜਿੱਤਣਾ। ਮੈਂ ਤੁਹਾਡਾ ਸਾਰਿਆਂ ਦੇ ਵਿੱਚ ਨਵਜੋਤ ਸਿੰਘ ਦਹੀਆ ਜੀ ਦਾ ਔਰ ਜਿੰਨੀ ਮੁੱਢਲੀ ਟੀਮ ਹੈ, ਚਾਹੇ ਉਹ ਦੀਪਾ ਜੀ ਹੈ, ਚਾਹੇ ਚੇਅਰਮੈਨ ਸਾਹਿਬ ਹੈ, ਚਾਹੇ ਸਰਪੰਚ ਸਾਹਿਬਾਨ ਹੈ, ਚਾਹੇ ਬਲਾਕ ਸੰਮਤੀ ਮੈਂਬਰ ਸਾਹਿਬਾਨ ਹੈ, ਚਾਹੇ ਪ੍ਰਧਾਨ ਹੋਰੀ ਹੈ, ਔਰ ਤੁਸੀਂ ਸਾਰਿਆਂ ਦਾ ਇੱਕ ਵਾਰ ਫੇਰ ਹੱਥ ਜੋੜ ਕੇ ਧੰਨਵਾਦ ਕਰਦਾ। ਇੰਨੀ ਮਦਦ ਕੋਈ ਨਹੀਂ ਕਰਦਾ ਜਿੰਨੀ ਤੁਸੀਂ ਕੀਤੀ, ਔਰ ਇੰਨਾ ਟਾਈਮ ਕੋਈ ਨਹੀਂ ਕੱਢਦਾ। ਤੁਸੀਂ ਮੈਨੂੰ 1.5 ਮਹੀਨਾ ਦਿੱਤਾ ਹੈ, ਇਹਦੇ ਬਦਲੇ ਮੈਂ ਤੁਹਾਨੂੰ 5 ਸਾਲ ਦੇ ਰਿਹਾ। ਜਦ ਮਰਜ਼ੀ ਮੈਨੂੰ ਬੁਲਾਇਓ, ਜਦ ਮਰਜ਼ੀ ਮੈਨੂੰ ਵਰਤਿਓ, ਮੈਂ ਹਰ ਟਾਈਮ ਹਾਜ਼ਰ ਹਾਂ। ਇੱਕ ਤਾਂ ਮੈਂ ਆਪਣਾ ਟੈਲੀਫੋਨ ਨਹੀਂ ਬੰਦ ਕਰਦਾ ਕਦੇ। ਆ ਹੁਣ 5-7 ਦਿਨ ਜ਼ਰੂਰ ਹੈ ਬੰਦ ਨਹੀਂ ਕਰਿਆ ਵਾ, ਕਾਲਾਂ ਹੀ ਇੰਨੀਆਂ ਆਉਂਦੀਆਂ ਕਿ ਚੱਕੇ ਨਹੀਂ ਹੁੰਦਾ ਕਈ ਵਾਰ। ਉਸ ਤੋਂ ਬਾਅਦ ਥੋੜ੍ਹਾ ਜਿਹਾ ਰੈਲਾ ਹੋ ਜਾਣਾ ਕੰਮ। ਮੈਨੂੰ ਤੁਸੀਂ ਚਾਹੇ ਅੱਧੀ ਰਾਤ ਨੂੰ ਟੈਲੀਫੋਨ ਕਰੋ, ਮੈਂ ਚੱਕ ਲੈਣਾ, ਕਿਉਂਕਿ ਮੈਂ ਟੈਲੀਫੋਨ ਖੁੱਲ੍ਹਾ ਹੀ ਰੱਖਦਾ, ਨਾ ਮੈਂ ਨੈੱਟ ਬੰਦ ਕਰਦਾ, ਨਾ ਮੋਬਾਈਲ ਬੰਦ ਕਰਦਾ। ਨੰਬਰ ਮੇਰੇ ਪਾਸ ਇੱਕੋ ਹੈ, ਉਹਦੇ ਪਰੇ ਕਰਨਾ ਪੈਣਾ ਤੁਹਾਨੂੰ। ਉਹੀ ਮੈਂ 35 ਸਾਲ ਜਾਂ 25 ਸਾਲ ਤੋਂ ਰੱਖਿਆ ਹੋਇਆ, ਕਦੇ ਨੰਬਰ ਮੈਂ ਆਪਣਾ ਬਦਲਿਆ ਨਹੀਂ।
ਮੇਰਾ ਘਰ ਤੁਹਾਡੇ ਵਾਸਤੇ ਖੁੱਲ੍ਹਾ ਹੈ। ਤੁਹਾਨੂੰ ਦਹੀਆ ਸਾਹਿਬ ਨੂੰ ਜਾਂ ਕਿਸੇ ਹੋਰ ਨੂੰ ਲੱਭਣ ਦੀ ਲੋੜ ਨਹੀਂ ਹੈ। ਦਹੀਆ ਸਾਹਿਬ ਵੀ ਇੰਨੇ ਕੁ ਲਿਬਰਲ ਹੈ, ਤੁਸੀਂ ਮੇਰੇ ਕੋਲ ਜਦ ਮਰਜ਼ੀ ਸਿੱਧੇ ਆਓ, ਮੇਰੇ ਤੇ ਜਦ ਮਰਜ਼ੀ ਕੰਮ ਕਰੋ। ਮੈਂ ਤਾਂ ਪਹਿਲੀ ਵਾਰ MP ਬਣਿਆ, ਲੇਕਿਨ ਲਗਭਗ 2000 ਪਿੰਡ ਹੈ, ਕਿੰਨੇ ਹੀ ਸ਼ਹਿਰ ਹੈ। ਜ਼ਰੂਰੀ ਨਹੀਂ ਹੈ ਮੈਂ ਸਾਰਿਆਂ ਦੇ ਵਿਆਹਾਂ, ਭੋਗਾਂ, ਸ਼ਾਦੀਆਂ ਪਰ ਜਾਂ ਖੁਸ਼ੀ ਦੇ ਮੌਕਿਆਂ ਵਿੱਚ ਆ ਸਕਾਂ, ਲੇਕਿਨ ਫਿਰ ਵੀ ਮੈਂ ਜਿੰਨਿਆਂ ਵਿੱਚ ਆ ਸਕਿਆ ਕੋਸ਼ਿਸ਼ ਕਰੂੰਗਾ। ਵੈਸੇ ਤਾਂ ਮੇਰਾ ਇੱਕ ਹਲਕਾ ਤੁਹਾਡੇ ਵਰਗਾ ਜਿਸ ਤਰ੍ਹਾਂ ਹਲਕਾ, ਇਸ ਤਰ੍ਹਾਂ ਇੱਕ ਮੇਰਾ ਚਮਕੌਰ ਸਾਹਿਬ ਹੈ। ਮੇਰੇ ਪਾਸ ਐਤਵਾਰ ਨੂੰ 20-20 ਕਾਰਡ ਹੋ ਜਾਂਦੇ, ਤਾਂ ਹੁਣ ਤਾਂ 140 ਹੋ ਜੇ ਕਰਨੇ। ਇਸ ਕਰਕੇ ਸਾਰਿਆਂ ਪਰ ਆਉਣਾ ਮੁਸ਼ਕਲ ਹੈ। ਉਹ ਦਹੀਆ ਸਾਹਿਬ ਆਏ ਕਰੂੰਗੇ ਜਾਂ ਤੁਹਾਡੇ ਲੀਡਰ ਸਾਹਿਬਾਨ ਆਏ ਕਰੂੰਗੇ। ਮੈਂ ਤਾਂ ਜਿਹੜੇ ਇੰਪੋਰਟੈਂਟ ਕੰਮ ਹੈ, ਮੇਰੇ ਤੇ ਕੰਮ ਲਓ। ਕੋਈ ਸ਼ਹਿਰ ਦਾ ਕੰਮ ਹੈ, ਕੋਈ ਦਫ਼ਤਰ ਦਾ ਕੰਮ ਹੈ, ਕੋਈ ਕਚਹਿਰੀ ਦਾ, ਕੋਈ ਤਹਿਸੀਲ ਦਾ, ਕੋਈ ਦਿੱਲੀ ਦਾ, ਕੋਈ ਚੰਡੀਗੜ੍ਹ ਦਾ, ਉਹਦੇ ਵਾਸਤੇ ਮੈਂ ਹਾਜ਼ਰ ਹਾਂ। ਆਪਾਂ ਨੇ ਨਸ਼ਿਆਂ ਦੇ ਖਿਲਾਫ ਲੜਾਈ ਲੜਨੀ ਹੈ, ਉਹਦੇ ਤੁਹਾਡਾ ਮੈਨੂੰ ਸਾਥ ਚਾਹੀਦਾ। ਜਿਹੜਾ ਬੰਦਾ ਤੁਹਾਡੇ ਮਹੱਲੇ ਵਿੱਚ ਜਾਂ ਪਿੰਡ ਦੇ ਵਿੱਚ ਤੁਹਾਡੇ ਨਸ਼ਾ ਵੇਚਦਾ, ਉਹਦਾ ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਬੁਰੇ ਨਾ ਪਓ, ਬੁਰਾ ਮੈਂ ਪੈਣ ਨੂੰ ਬੈਠਾ। ਮੈਂ ਲੜਾਈ ਲੜਨੀ ਹੈ, ਇਹ ਨਸ਼ਾ ਖਤਮ ਕਰਨਾ ਆਪਾਂ ਨੇ। ਆਪਾਂ ਨੇ ਸਮਾਜ ਸੇਵੀ ਬਣ ਕੇ, ਲੀਡਰ ਬਣ ਕੇ ਨਹੀਂ, ਸਮਾਜ ਸੇਵੀ ਬਣ ਕੇ। ਨਸ਼ਾ ਜੇ ਆਪਾਂ ਇਸ ਏਰੀਏ ਚੋਂ ਕੱਢ ਗਏ, ਇੱਕ ਬੱਚਾ ਵੀ ਆਪਾਂ ਨੇ ਨਸ਼ੇ ਤੋਂ ਹਟਾਤਾ, ਸਮਝੋ ਆਪਾਂ ਜ਼ਿੰਦਗੀ ਦਾ ਬਹੁਤ ਬੜਾ ਕੰਮ ਕਰਤਾ। ਪਰ ਆਪਾਂ ਨੇ ਇੱਥੇ ਨਸ਼ਾ ਵੇਚਣ ਵਾਲੇ ਜਿਹੜੇ ਬੰਦੇ ਗਰੋਹ ਹੈ, ਉਹਨਾਂ ਨਾਲ ਮੈਂ ਪੰਗਾ ਲੈਣਾ ਹੈ ਤੇ ਉਹਨਾਂ ਨੂੰ ਭਜਾਣਾ ਹੈ। ਉਹਦੇ ਵਾਸਤੇ ਮੈਨੂੰ ਤੁਹਾਡਾ ਸਹਿਯੋਗ ਚਾਹੀਦਾ ਹੈ ਔਰ ਮੈਂ ਤਕੜਾ ਹੋ ਕੇ ਪੈ ਜਾਣਾ, ਤੁਹਾਡੀ ਸਪੋਰਟ ਚਾਹੀਦੀ ਹੈ। ਜਿਹੜਾ ਕੋਈ ਨਸ਼ਾ ਵੇਚਦਾ ਉਹਨੂੰ ਬਖਸ਼ੋ ਨਾ, ਉਹਦੀ ਕਦੇ ਮਦਦ ਨਾ ਕਰੋ। ਕਿਸੇ ਥਾਣੇ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਮਗਰ ਨਹੀਂ ਜਾਣਾ ਆਪਾਂ ਨੇ। ਆਪ ਦੱਸਣਾ ਪੁਲਿਸ ਵਾਲਿਆਂ ਨੂੰ ਵੀ ਇਹਨੂੰ ਚੱਕੋ, ਇਹ ਕੁੱਤਾ ਬੰਦਾ ਸਾਡੇ ਪੂਰੇ ਜ਼ਹਿਰ ਫੈਲਾ ਰਿਹਾ। ਸੋ ਇਹ ਮੈਂ ਤੁਹਾਡੇ ਤੋਂ ਇੱਕ ਮੰਗ ਕਰਨੀ ਹੈ। ਦੂਸਰੀ ਤੁਹਾਡੇ ਤੋਂ ਮੰਗ ਕਰਨੀ ਹੈ ਕਿ ਆਪਾਂ ਨੇਕ ਨੀਤੀ ਔਰ ਇਮਾਨਦਾਰੀ ਨਾਲ, ਤੁਹਾਨੂੰ ਕਦੇ ਉਲਾਂਭਾ ਨਹੀਂ ਆਊਗਾ, ਤੁਹਾਡੀ ਪੱਗ ਨੂੰ ਕਦੇ ਦਾਗ ਨਹੀਂ ਲੱਗੂਗਾ ਵੀ ਚੰਨੀ ਨੇ ਕਿਸੇ ਦੇ ਕੋਈ 5 ਰੁਪਏ ਦਾ ਵੀ ਵਿੱਚ ਚਾਹ ਪੀ ਲਈ ਹੋਵੇ। ਇਹ ਨਾ ਮੈਂ ਅੱਜ ਤੱਕ ਕਰਿਆ, ਨਾ ਅੱਗੇ ਨੂੰ ਕਰਨਾ ਕਦੇ। ਐਵੇਂ ਨਹੀਂ ਹੈ, ਕਈ ਤਾਂ MP ਇਹੋ ਜਿਹੇ ਵੀ ਹੈਗੇ ਆ ਵੀ ਤੈਨੂੰ 5 ਲੱਖ ਦੀ ਗ੍ਰਾਂਟ ਦੇ ਦੇਣਾ, ਲੱਖ ਰੁਪਈਆ ਮੈਨੂੰ ਦੇ ਦੀਂ। ਇਹ ਵੀ ਚੰਨੀ ਨੇ ਕਦੇ ਨਹੀਂ ਕਰਨਾ।
ਮੇਰੇ ਵੱਲੋਂ ਬਿਲਕੁਲ ਸਾਫ਼ ਸੁਥਰਾ ਕੰਮ ਰਹਿਣਾ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਪੈਸਾ ਬਹੁਤ ਦੇਖਿਆ। ਹੁਣ ਕਿਹੜੇ ਮੈਨੂੰ ਪੈਸਾ ਕਿਤੇ ਤੇ, ਮੈਂ ਐਤਕੀ ਤਾਂ ਆਪਣੇ ਘਰ ਤੋਂ ਵੀ ਨਹੀਂ ਲੈ ਕੇ ਆਇਆ, ਇੱਕੋ ਪਲਾਟ ਵੇਚਿਆ, ਤੁਸੀਂ ਉਹ ਸਾਰੇ ਪੈਸੇ ਖਰਚ ਲਏ। ਸੋ ਮੈਂ ਕਾਹਦੇ ਵਾਸਤੇ ਇਕੱਠੇ ਕਰਨੇ ਆ? ਜਦ ਮੇਰਾ ਇਲੈਕਸ਼ਨ ਲੋਕ ਲੜਦੇ ਆ ਤਾਂ ਮੈਂ ਪੈਸੇ ਕਿਆ ਕਰਨੇ ਆ? ਇਸ ਕਰਕੇ ਤੁਹਾਨੂੰ ਮੇਰੇ ਤੋਂ ਕਦੇ ਉਲਾਂਭਾ ਨਹੀਂ ਆਉਣਾ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਇਹ ਕਿ ਕਦੇ ਕੋਈ ਕਰਪਸ਼ਨ ਦੇ ਨਾਮ ਦੀ ਚੀਜ਼ ਨਹੀਂ ਹੋਏਗੀ, ਕਦੇ ਕੋਈ ਨਜਾਇਜ਼ ਨਹੀਂ ਹੋਏਗੀ। ਕਿਸੇ ਨੂੰ ਨਜਾਇਜ਼ ਮੈਂ ਫੜਾਉਣਾ ਨਹੀਂ, ਕਿਸੇ ਨੂੰ ਨਜਾਇਜ਼ ਅੰਦਰ ਨਹੀਂ ਕਰਾਉਣਾ। ਜੇ ਮੈਨੂੰ ਕਹੋਗੇ ਮੈਂ ਤਾਂ ਵੀ ਨਹੀਂ ਕਰਨਾ। ਜਿਹੜਾ ਸਾਡਾ ਬੰਦਾ ਕੋਈ ਨਜਾਇਜ਼ ਸਰਕਾਰ ਨੇ ਫੜਿਆ ਜਾਂ ਸਰਕਾਰ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਤੁਹਾਡੇ ਤੇ ਪਹਿਲਾਂ ਮੈਂ ਖੜਾ ਹੋਊਂਗਾ ਤੁਹਾਡੇ ਮੂਹਰੇ। ਗੋਲੀ ਵੀ ਚੱਲ ਜੇਗੀ ਤਾਂ ਪਹਿਲਾਂ ਮੂਹਰੇ ਮੈਂ ਹੋਊਂਗਾ, ਮੇਰੇ ਲੱਗੂਗੀ। ਇਸ ਕਰਕੇ ਕਦੇ ਵੀ ਤੁਹਾਨੂੰ ਲੱਗੇ ਕਿ ਕੋਈ ਪਾਰਟੀ ਵਾਲਾ ਤੁਹਾਨੂੰ ਤੰਗ ਕਰਦਾ ਹੈ, ਤੁਹਾਡੇ ਨਾਲ ਕੋਈ ਧੱਕਾ ਹੁੰਦਾ, ਤੁਸੀਂ ਮੈਨੂੰ ਬੁਲਾਓ।